ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਦੇ ਵਿੱਚ ਜਿੱਤਣ ਤੋਂ ਬਾਅਦ ਪਰਿਵਾਰ ਪਹੁੰਚ ਗਿਆ ਜੇਲ੍ਹ ਦੇ ਅੰਦਰ। ਪਤਨੀ ਕਿਰਨਦੀਪ ਕੌਰ ਤੇ ਲਾਇਰ ਨੇ ਦੱਸ ਦਿੱਤੀ ਇੱਕ ਇੱਕ ਗੱਲ ਕੈਮਰੇ ਦੇ ਅੱਗੇ। ਜੀ ਹਾਂ, ਜਿੱਥੇ ਵੋਟਾਂ ਦਾ ਪੰਜਾਬ ਦੇ ਵਿੱਚ ਰਿਜ਼ਲਟ ਆਇਆ ਤੇ ਉੱਥੇ ਹੀ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜ ਰਹੇ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਤੇ NSA ਲੱਗੀ ਹੋਈ ਹੈ, ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੇ ਜੇਲ੍ਹ ਦੇ ਵਿੱਚ ਬੈਠੇ ਬੈਠੇ ਤਖਤ ਪਲਟਾ ਕੇ ਰੱਖ ਦਿੱਤੇ। ਲੋਕਾਂ ਨੇ ਜਿਹੜਾ ਪੰਥ ਦੀ ਝੋਲੀ ਦੇ ਨਾਮ ਤੇ ਵੋਟਾਂ ਪਾਈਆਂ ਨੇ। ਜੀ ਹਾਂ, ਅੰਮ੍ਰਿਤਪਾਲ ਸਿੰਘ ਇੱਕ ਵੱਡੀ ਲੀਡ, ਆਪਾਂ ਕਹਿ ਸਕਦੇ ਹਾਂ ਕਿ 2 ਲੱਖ ਦੇ ਤਕਰੀਬਨ ਲੀਡ ਦੇ ਨਾਲ ਜਿੱਤੇ ਨੇ। 4 ਲੱਖ ਤੋਂ ਕਿਤੇ ਜ਼ਿਆਦਾ ਵੋਟਾਂ ਜਿਹੜੀਆਂ ਅੰਮ੍ਰਿਤਪਾਲ ਸਿੰਘ ਨੂੰ ਪੈਂਦੀਆਂ ਨੇ, ਕੁਲਵੀਰ ਜ਼ੀਰਾ ਨੂੰ ਵੀ ਪਿੱਛੇ ਕਰ ਦਿੰਦੇ ਨੇ। ਹਾਲਾਂਕਿ ਕੁਲਵੀਰ ਜ਼ੀਰਾ ਨੂੰ ਸਿਰਫ 2 ਲੱਖ ਵੋਟਾਂ ਪਈਆਂ। ਇੱਕ ਵੱਡੀ ਲੀਡ ਦੇ ਨਾਲ ਜਿੱਤਣ ਤੋਂ ਮਗਰੋਂ ਹੁਣ ਇਹ ਸਵਾਲ ਖੜਾ ਹੁੰਦਾ ਹੈ ਕਿ ਅੰਮ੍ਰਿਤਪਾਲ ਸਿੰਘ ਕਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਣਗੇ? ਤੇ ਉੱਥੇ ਹੀ ਉਹਨਾਂ ਦੀ ਪਤਨੀ ਕਿਰਨਦੀਪ ਕੌਰ, ਉਹਨਾਂ ਦਾ ਲਾਇਰ ਜਿਹੜਾ ਹੈ, ਉਹਨਾਂ ਨੂੰ ਜੇਲ੍ਹ ਦੇ ਵਿੱਚ ਮਿਲਣ ਦੇ ਲਈ ਪਹੁੰਚਦਾ ਹੈ, ਜਿਸ ਦੀ ਤਸਵੀਰ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਲਾਇਰ ਜਿਹੜੇ ਨੇ ਉਹ ਕੈਮਰੇ ਦੇ ਅੱਗੇ ਆ ਕੇ ਗੱਲਬਾਤ ਸਾਂਝੀ ਕਰ ਰਹੇ ਨੇ, ਉਹ ਵੀ ਤੁਹਾਨੂੰ ਪੂਰਾ ਸੁਣਾਵਾਂਗੇ। ਫਿਲਹਾਲ ਇਹ ਵੀ ਦੱਸ ਦਈਏ ਕਿ ਵੋਟਾਂ ਦੇ ਵਿੱਚ ਜਿੱਤਣ ਤੋਂ ਬਾਅਦ ਜਸ਼ਨ ਨੂੰ ਲੈ ਕੇ ਪਰਿਵਾਰ ਨੇ ਇੱਕ ਬਿਆਨ ਸਾਂਝਾ ਕੀਤਾ ਸੀ ਕਿ ਘੱਲੂਘਾਰਾ ਚੱਲ ਰਿਹਾ, ਜਿਸ ਕਰਕੇ ਅਸੀਂ 6 ਤਰੀਕ ਤੱਕ ਕੋਈ ਵੀ ਜਸ਼ਨ ਨਹੀਂ ਮਨਾਉਣਾ। ਅਸੀਂ ਉਸ ਦਿਵਸ ਨੂੰ, ਉਸ ਦਿਨ ਨੂੰ, ਅਸੀਂ 6 ਤਰੀਕ ਤੱਕ ਕੋਈ ਵੀ ਜਸ਼ਨ ਨਹੀਂ ਮਨਾਉਣਾ, ਕੋਈ ਵੀ ਜਿਹੜਾ ਖੁਸ਼ੀ ਦਾ ਮਾਹੌਲ ਨਹੀਂ ਰੱਖਣਾ। ਹਾਲਾਂਕਿ ਲੋਕਾਂ ਨੇ ਜੋ ਵੋਟਾਂ ਪਾਈਆਂ ਨੇ, ਉਸ ਦੀ ਖੁਸ਼ੀ ਉਹਨਾਂ ਨੂੰ ਜ਼ਰੂਰ ਹੈ, ਪਰ ਕੋਈ ਵੀ ਉਹ ਜਸ਼ਨ ਮਨਾਉਣਾ ਨਹੀਂ ਚਾਹੁੰਦੇ। 6 ਤਰੀਕ ਤੋਂ ਬਾਅਦ ਹੀ ਜਸ਼ਨ ਮਨਾਏ ਜਾਣਗੇ, ਕਿਉਂਕਿ 6 ਤਰੀਕ ਤੱਕ ਜਿਨ੍ਹਾਂ ਸ਼ਹੀਦਾਂ ਦੀ, ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਨੂੰ ਲੈ ਕੇ ਜਿਹੜਾ ਪਰਿਵਾਰ ਬਿਲਕੁਲ ਵੀ ਜਸ਼ਨ ਮਨਾਉਣ ਦੇ ਮਾਹੌਲ ਦੇ ਵਿੱਚ ਨਹੀਂ ਹੈ। ਪਰ ਉੱਥੇ ਹੀ ਕਿਰਨਦੀਪ ਕੌਰ ਜਿਹੜੀ ਹੈ ਜੇਲ੍ਹ ਦੇ ਵਿੱਚ ਉਹਨਾਂ ਨੂੰ ਮਿਲਣ ਪਹੁੰਚੀ ਹੈ, ਜਿਸ ਦੀ ਤਸਵੀਰ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ। ਵਕੀਲ ਕੀ ਕਹਿ ਰਹੇ ਨੇ, ਆਓ ਤੁਹਾਨੂੰ ਪੂਰਾ ਸੁਣਾ ਦਿੰਦੇ ਆ। ਪਰ ਕੀ ਲੱਗਦਾ ਹੈ ਕਿ ਅੰਮ੍ਰਿਤਪਾਲ ਸਿੰਘ ਕਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਣਗੇ? ਕਿਉਂਕਿ ਅਗਰ MP ਬਣ ਜਾਂਦੇ ਨੇ ਤਾਂ ਉਹਨਾਂ ਦਾ ਜੇਲ੍ਹ ਦੇ ਵਿੱਚੋਂ ਬਾਹਰ ਆਣਾ ਸੁਭਾਵਿਕ ਹੀ ਬਣਦਾ ਹੈ। ਪਰ ਸਵਾਲ ਇਹ ਹੈ ਕਿ ਇੰਤਜ਼ਾਰ ਦੀਆਂ ਘੜੀਆਂ ਕਦੋਂ ਖਤਮ ਹੁੰਦੀਆਂ ਨੇ? ਖਡੂਰ ਵਾਸੀਆਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਜਿਤਾਇਆ ਹੈ, ਆਖਿਰਕਾਰ ਕਦੋਂ ਉਹਨਾਂ ਦੇ ਮੁਖਾਤਿਬ ਹੁੰਦੇ ਨੇ ਅੰਮ੍ਰਿਤਪਾਲ ਸਿੰਘ? ਕਿਵੇਂ ਦੇਖਦੇ ਹੋ? ਪ੍ਰਤੀਕਿਰਿਆ ਵੀ ਜ਼ਰੂਰ ਦੱਸਣਾ।